ਸਕਦੇ ਹੋ ਤੇ ਜਲਦੀ ਇਹ ਥੀਏਟਰਾਂ ਦੇ ਵਿੱਚ ਫਿਲਮ ਦੇਖਣ ਜਾ ਰਹੀ ਹੈ। ਤਾਂ ਹੁਣ ਜੇ ਆਪਾਂ ਜਿਹੜਾ ਕਿ ਵਿਸ਼ਾ ਲੈ ਕੇ ਆਏ ਹਾਂ ਜੀ 4 ਵਜੇ, ਉਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਲਾਈਕ ਕਰੋ। ਸਾਡਾ ਜਿਹੜਾ ਪ੍ਰੋਗਰਾਮ ਹੈ ਜੀ, ਇਹ aone punjabi tv ਤੇ ਪਾਵਰ ਆਫ ਵਰਲਡ ਤੇ ਟੈਲੀਕਾਸਟ ਕੀਤਾ ਜਾ ਰਿਹਾ ਹੈ। ਤੇ ਨਾਲ ਹੀ ਜਿਹੜਾ ਸਾਡਾ ਪ੍ਰੋਗਰਾਮ ਹੈ, ਤੁਸੀਂ ਅਗਰ Facebook ਹੋ ਗਿਆ, YouTube ਤੇ Instagram, ਉਹ 'ਤੇ ਵੀ ਸਾਡਾ ਨਾਲ ਦੀ ਨਾਲ ਦੇਖ ਸਕਦੇ ਹੋ। ਤੇ ਜਿਹੜਾ ਇੱਕ ਐਮਰਜੈਂਸੀ ਦੀ ਹੁਣ ਆਪਾਂ ਫਿਲਮ ਦੀ ਗੱਲ ਕਰਨ ਜਾ ਰਹੇ ਹਾਂ, ਐਮਰਜੈਂਸੀ, ਜੋ ਕਿ ਕੰਗਨਾ ਰਣੌਤ ਨੇ ਖੁਦ ਡਾਇਰੈਕਟਰ ਤੇ ਪ੍ਰੋਡਿਊਸਰ ਨੇ, ਖੁਦ ਉਹਨਾਂ ਨੇ ਰੋਲ ਵੀ ਕਰਿਆ ਇਸ ਫਿਲਮ 'ਚ। ਤਾਂ ਉਹਦੇ ਬਾਰੇ ਹੁਣ ਜੇ ਆਪਾਂ ਗੱਲਬਾਤ ਕਰਦੇ ਹਾਂ ਤਾਂ ਇਹਦੇ ਵਿੱਚ ਕਿਉਂ ਇਤਰਾਜ਼ ਜੋ ਜਿਹੜਾ ਕੀਤਾ ਗਿਆ ਸੀ, ਉਹਦੇ ਵਿੱਚ ਅਗਰ ਆਪਾਂ ਗੱਲ ਕਰੀਏ ਤਾਂ ਸਿੱਖ ਜਥੇਬੰਦੀਆਂ ਵੱਲੋਂ ਉਹਨਾਂ 'ਤੇ ਇਤਰਾਜ਼ ਜਤਾਇਆ ਗਿਆ ਸੀਗਾ ਕਿ ਉਹਦੇ ਵਿੱਚ ਸੰਤ ਭਿੰਡਰਾਂ ਵਾਲਿਆਂ ਦਾ ਇੱਕ ਇਨਸਾਨ ਜਿਹਨੇ ਰੋਲ ਕੀਤਾ, ਉਹ ਇਹੀ ਗੱਲ ਉਹਦੇ ਵਿੱਚ ਡਾਇਲੋਗ ਦੇ ਵਿੱਚ ਦਰਸਾਇਆ ਗਿਆ ਕਿ ਤੁਸੀਂ ਵੋਟ ਹੈ ਜਿਹੜੀ ਤੁਸੀਂ, ਅਸੀਂ ਤੁਹਾਨੂੰ ਵੋਟ ਪਾ ਦਿਆਂਗੇ, ਪਰ ਤੁਸੀਂ ਸਾਨੂੰ ਖਾਲਿਸਤਾਨ ਦੇ ਦਿਓ। ਜਦ ਕਿ ਅਗਰ ਭਿੰਡਰਾਂ ਵਾਲੇ ਸੰਤਾਂ ਦੀ ਵੀਡੀਓ ਦੇਖੀ ਜਾਵੇ, ਅਗਰ YouTube, Instagram 'ਤੇ ਪਈਆਂ ਨੇ, ਉਹਦੇ ਵਿੱਚ ਉਹਨਾਂ ਨੇ ਕਦੇ ਨਹੀਂ ਕਿਹਾ ਕਿ ਸਾਨੂੰ ਖਾਲਿਸਤਾਨ ਦੀ ਚਾਹੀਦਾ, ਉਹਨਾਂ ਨੇ ਕਦੇ ਖਾਲਿਸਤਾਨ ਨਹੀਂ ਮੰਗਿਆ। ਪਰ ਵੀਡੀਓ ਦੇ ਵਿੱਚ ਅਗਰ ਆਪਾਂ ਫਿਲਮ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਸਰੇਆਮ ਇਹ ਡਾਇਲੋਗ ਦਾ ਉਚਾਰਨ ਦੇਖਿਆ ਗਿਆ ਕਿ ਉਹਦੇ ਵਿੱਚ ਪ੍ਰੋਮੋ ਦੇ ਵਿੱਚ ਹੀ ਆਇਆ ਕਿ ਤੁਸੀਂ ਸਾਨੂੰ, ਅਸੀਂ ਤੁਹਾਨੂੰ ਵੋਟ ਬੈਂਕ ਮਤਲਬ ਪਾਵਾਂਗੇ ਤਾਂ ਤੁਸੀਂ ਸਾਨੂੰ ਖਾਲਿਸਤਾਨ ਦੇ ਦਿਓ। ਇਹਦੇ ਵਿੱਚ ਵੀ ਕਿਤੇ ਨਾ ਕਿਤੇ ਇਤਰਾਜ਼ ਸਿੱਖ ਜਥੇਬੰਦੀਆਂ ਵੱਲੋਂ ਜਤਾਇਆ ਗਿਆ ਸੀਗਾ। ਤੇ ਹੁਣ ਜੇ ਆਪਾਂ ਕੰਗਨਾ ਰਣੌਤ ਫਿਲਮ ਦੀ ਐਮਰਜੈਂਸੀ ਦੀ ਗੱਲ ਕਰਦੇ ਹਾਂ ਤਾਂ ਹੁਣ ਉਹ ਬਹੁਤ ਕੰਗਨਾ ਰਣੌਤ ਨੂੰ ਖੁਸ਼ੀ ਵਾਲੀ ਗੱਲ ਹੈ ਕਿ ਉਹਦੀ ਫਿਲਮ ਨੂੰ ਕਿਤੇ ਨਾ ਕਿਤੇ ਜਿਹੜਾ ਸੈਂਸਰ ਬੋਰਡ ਹੈ ਉਹਨਾਂ ਨੇ ਹਰੀ ਝੰਡੀ ਦੇ ਦਿੱਤੀ ਹੈ। ਹੁਣ ਇਹ ਜਲਦੀ ਕਿਤੇ ਨਾ ਕਿਤੇ ਤੁਸੀਂ ਇਸ ਫਿਲਮ ਨੂੰ ਥੀਏਟਰਾਂ 'ਤੇ ਦੇਖ ਸਕਦੇ ਹੋ। ਜੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਕੰਗਨਾ ਰਣੌਤ, ਉਹਦੀ ਫਿਲਮ ਦੇ ਵਿੱਚ 3 ਕੱਟ ਲੱਗੇ ਨੇ ਤੇ 10 ਫਿਲਮ ਦੇ ਜਿਹੜੇ ਸੀਨ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਬਦਲਾਅ ਕਰਕੇ ਰਿਲੀਜ਼ ਕੀਤੀ ਗਈ ਹੈ। ਤਾਂ ਇਹਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਕੰਗਨਾ ਰਣੌਤ ਨੇ ਜਿਹੜੀ ਆਪਣੇ ਇਸ ਟਾਈਮ ਇੰਦਰਾ ਗਾਂਧੀ ਨੇ ਮਰਹੂਮ, ਜੋ ਇਸ ਦੁਨੀਆ 'ਚ ਨਹੀਂ ਹੈਗੀ, ਉਹਨਾਂ ਦਾ ਰੋਲ ਨਿਭਾਇਆ ਗਿਆ ਹੈ। ਤੇ ਨਾਲ ਹੀ ਅਗਰ ਆਪਾਂ ਐਮਰਜੈਂਸੀ ਦੀ ਗੱਲ ਕਰੀਏ ਤਾਂ ਤੁਹਾਨੂੰ ਪਤਾ ਹੀ ਹੈ ਕਿ ਇੰਦਰਾ ਗਾਂਧੀ ਨੇ ਕਿਤੇ ਨਾ ਕਿਤੇ ਐਮਰਜੈਂਸੀ ਲਗਾਈ ਸੀਗੀ, ਉਹਦੇ ਵਿੱਚ ਕਈ ਪਾਰਟੀਆਂ ਦੇ ਨੇਤਾ ਸੀਗੇ ਜਿਨ੍ਹਾਂ ਨੂੰ ਜਬਰਨ ਜੇਲ੍ਹ ਦੇ ਵਿੱਚ ਸਿੱਟ ਦਿੱਤਾ ਗਿਆ ਸੀ। ਉਹ ਫਿਲਮ ਵੀ ਕਿਤੇ ਨਾ ਕਿਤੇ ਇਹਦੇ ਵਿੱਚ ਸੀਨ ਦਰਸਾਏ ਗਏ ਨੇ। ਇਹਦੇ ਵਿੱਚ 84 ਦੀ ਸ਼ਾਇਦ ਗੱਲ ਕੀਤੀ ਗਈ ਹੈ ਥੋੜ੍ਹੀ ਜਿਹੀ, ਉਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਉਹਦੇ ਵਿੱਚ ਕਿੰਨੀ ਸੱਚਾਈ ਹੈ ਜਾਂ ਕਿਸ ਤਰ੍ਹਾਂ ਦੀ ਫਿਲਮ ਹੈ, ਕੀ ਰਿਸਪੌਂਸ ਲੈ ਕੇ ਆ ਰਹੀ ਹੈ। ਕਿ ਬਿਨਾਂ ਫਿਲਮ ਦੇਖੇ ਆਪਾਂ ਹਾਲੇ ਕੁਛ ਨਹੀਂ ਕਹਿ ਸਕਦੇ, ਪਰ ਜਦੋਂ ਤੱਕ ਫਿਲਮ ਥੀਏਟਰ 'ਚ ਨਹੀਂ ਆਉਂਦੀ, ਜਦ ਤੱਕ ਕਿਤੇ ਨਾ ਕਿਤੇ ਕੰਗਨਾ ਰਣੌਤ ਨੂੰ ਵੀ ਹਾਲੇ ਜਿਹੜੀ ਉਹਨਾਂ ਦੀ ਤੁਹਾਨੂੰ ਪਤਾ ਹੀ ਹੈ ਕਿ ਜਾਨ ਹੈ ਉਹ ਉੜੀਕੀ 'ਚ ਆਈ ਹੋਈ ਹੈ। ਤੁਹਾਨੂੰ ਪਤਾ ਹੀ ਹੈ ਕਿ ਕੰਗਨਾ ਰਣੌਤ ਨੇ ਜੋ ਫਿਲਮ ਬਣਾਈ ਹੈ, ਉਹਨਾਂ ਨੇ ਆਪਣੀ ਪ੍ਰੋਪਰਟੀ ਹੈ ਜਿਹੜੀ ਉਹ ਸਾਰੀ ਕਿਤੇ ਨਾ ਕਿਤੇ ਬੈਂਕ ਤੋਂ ਗਿਰਵੀ ਧਰ ਕੇ ਵਿਆਜ 'ਤੇ ਪੈਸੇ ਬਣਾ ਲੈ ਕੇ ਇਹ ਫਿਲਮ ਬਣਾਈ ਗਈ ਹੈ। ਤਾਂ ਇਹਦੇ ਵਿੱਚ ਕੰਗਨਾ ਰਣੌਤ ਦੀ ਅਗਰ ਗੱਲਬਾਤ ਕਰੀ ਜਾਵੇ ਤਾਂ ਉਹਨਾਂ ਨੇ ਰਾਹੁਲ ਗਾਂਧੀ, ਸੋਨੀਆ ਗਾਂਧੀ ਤੇ ਮੋਨਿਕਾ ਗਾਂਧੀ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਮਿਲ ਕੇ ਜੋ ਉਹਨਾਂ ਦੀ ਫਿਲਮ ਦੇ ਵਿੱਚ ਇੰਦਰਾ ਗਾਂਧੀ ਜੀ ਦੇ ਨੈਚੁਰਲ ਕਿਸ ਤਰ੍ਹਾਂ ਸੁਭਾਅ ਸੀਗਾ, ਉਹਨਾਂ ਤੇ ਨੂੰ ਵੀ ਅਪਣਾਇਆ ਅਤੇ ਉਹਨਾਂ ਵਾਂਗੂ ਗੈਟਅਪ ਵੀ ਕਰਿਆ। ਬੋਲਣ ਦਾ ਸਟਾਈਲ, ਤੁਰਨ ਦਾ ਸਟਾਈਲ, ਲੁੱਕ ਵਾਈਜ਼ ਅਗਰ ਆਪਾਂ ਗੱਲਬਾਤ ਕਰੀਏ ਤਾਂ ਉਹਨਾਂ ਨੇ ਪੂਰਾ ਇੰਦਰਾ ਗਾਂਧੀ ਜੀ ਦਾ ਗੈਟਅਪ ਇਹਦੇ ਵਿੱਚ ਦੇਖਣ ਨੂੰ ਮਿਲੇਗਾ ਕੰਗਨਾ ਰਣੌਤ ਦਾ। ਤਾਂ ਦਰਸ਼ਕੋ, ਜਿਹੜਾ ਅਸੀਂ ਪ੍ਰੋਗਰਾਮ ਲੈ ਕੇ ਆਏ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਲਾਈਕ ਕਰੋ। ਤਾਂ ਅਗਰ ਆਪਾਂ ਕੰਗਨਾ ਰਣੌਤ ਦੀ ਗੱਲ ਕਰਦੇ ਹਾਂ, ਪਰਸਨਲੀ ਉਹਨਾਂ ਦੀ ਜ਼ਿੰਦਗੀ 'ਤੇ ਅਗਰ ਆਪਾਂ ਝਾਕੀ ਮਾਰਦੇ ਹਾਂ ਤਾਂ ਤੁਹਾਨੂੰ ਪਤਾ ਹੀ ਹੈ ਕਿ ਕੰਗਨਾ ਰਣੌਤ ਇੱਕ ਫਿਲਮ ਐਕਟਰ ਨੇ। ਉਹਨਾਂ ਦੀਆਂ 2-4 ਸਾਲ ਤੋਂ ਕਿਤੇ ਨਾ ਕਿਤੇ ਫਿਲਮਾਂ ਨੇ ਜਿਹੜੀਆਂ ਉਹ ਦਿਨ ਪਰ ਦਿਨ ਫਲੋਪ ਹੁੰਦੀਆਂ ਆ ਰਹੀਆਂ ਨੇ। 4-5 ਫਿਲਮਾਂ ਉਹਨਾਂ ਦੀਆਂ ਫਲੋਪ ਹੋਈਆਂ ਨੇ। ਤਾਂ ਉਸ ਤੋਂ ਬਾਅਦ ਇਹਨਾਂ ਨੇ ਕਿਤੇ ਨਾ ਕਿਤੇ ਫਿਰ ਰਾਜਨੀਤੀ 'ਚ ਪੈਰ ਰੱਖਿਆ। ਅਗਰ ਆਪਾਂ ਹੁਣ ਦੇਖੀ ਜਾਵੇ, ਉਹ ਕਿਤੇ ਨਾ ਕਿਤੇ ਹੁਣ MP ਵੀ ਨੇ ਭਾਰਤੀ ਜਨਤਾ ਪਾਰਟੀ ਤੋਂ। ਤਾਂ ਹੁਣ ਅਗਰ ਆਪਾਂ ਦੇਖਿਆ ਮੰਡੀ ਤੋਂ ਇਸ ਟਾਈਮ ਉਹ MP ਨੇ। ਤਾਂ ਹੁਣ ਆਪਾਂ ਜਿਹੜੀ ਉਹਨਾਂ ਦੀ ਫਿਲਮ ਰਿਲੀਜ਼ ਹੋ ਰਹੀ ਹੈ, ਉਹ ਦਰਸ਼ਕਾਂ ਨੂੰ ਕਿੰਨਾ ਚੰਗਾ ਲੱਗੇਗੀ, ਕਿੰਨਾ ਦਿਲ ਜਿੱਤ ਪਾਏਗੀ, ਤੇ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਤਾਂ ਇਸ ਵਿਸ਼ੇ ਬਾਰੇ ਆਪਾਂ ਗੱਲਬਾਤ ਕਰਨ ਲਈ ਆਪਣੇ ਦਰਸ਼ਕਾਂ ਨਾਲ ਜੁੜਦੇ ਹਾਂ ਤੇ ਕੁਝ ਆਪਣੇ ਦਰਸ਼ਕ ਜਿਹੜੇ ਡੇਲੀ ਜੁੜਦੇ ਨੇ, ਆਪਾਂ ਸੰਜੀਵ ਸ਼ਰਮਾ ਜੀ, ਆਪਾਂ ਉਹਨਾਂ ਨਾਲ ਵੀ ਕਿਤੇ ਨਾ ਕਿਤੇ ਰਾਬਤਾ ਕਾਇਮ ਕਰਦੇ ਹਾਂ ਕਿ ਉਹਨਾਂ ਦਾ ਇਸ ਵਿਸ਼ੇ ਬਾਰੇ ਕੀ ਕਹਿਣਾ ਹੈ, ਤੇ ਨਾਲ ਆਪਾਂ ਜਿਹੜੇ ਦਰਸ਼ਕ ਹੋਰ ਜੁੜਨਗੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਦੇ ਵੀ ਜਿਹੜੇ ਵਿਚਾਰ ਨੇ ਉਹ ਸਾਂਝੇ ਕਰਾਂਗੇ। ਤਾਂ ਅਗਰ ਆਪਾਂ ਗੱਲਬਾਤ ਕਰਦੇ ਹਾਂ, ਕੰਗਨਾ ਰਣੌਤ ਦੀ ਜਿਹੜੀ ਫਿਲਮ ਐਮਰਜੈਂਸੀ ਹੈ, ਉਹ ਜਲਦੀ ਦੇਖਣ ਨੂੰ ਮਿਲੇਗੀ ਸਿਨੇਮਾ ਘਰ ਦੇ ਵਿੱਚ। ਇਸ ਬਾਰੇ ਆਪਾਂ ਗੱਲਬਾਤ ਕਰਨ ਲਈ ਸੰਜੀਵ ਸ਼ਰਮਾ ਜੀ ਆਪਣਾ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸੰਜੀਵ ਸ਼ਰਮਾ ਜੀ। ਹੈਲੋ, ਲੱਗਦਾ ਜੀ ਕਿਸੇ ਕਾਰਨ ਉਹਨਾਂ ਨਾਲ ਸੰਪਰਕ ਨਹੀਂ ਹੋ ਪਾ ਰਿਹਾ। ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਹੁਣ ਬਾਰਿਸ਼ ਵਾਲਾ ਮੌਸਮ ਹੋਇਆ ਪਿਆ, ਟੈਕਨੀਕਲ ਪ੍ਰੋਬਲਮ ਹੋਣ ਕਾਰਨ ਸਿਗਨਲ ਵੀਕ ਚੱਲ ਰਹੇ ਨੇ। ਤਾਂ ਆਪਾਂ ਦੁਬਾਰਾ ਫਿਰ ਕੋਸ਼ਿਸ਼ ਕਰਦੇ ਹਾਂ ਜੀ ਉਹਨਾਂ ਨਾਲ ਜੁੜਨ ਦੀ। ਤਾਂ ਉਹਨਾਂ ਦੇ ਵਿਚਾਰ ਜੋ ਬਹੁਤ ਕੀਮਤੀ ਵਿਚਾਰ ਹੁੰਦੇ ਨੇ, ਆਪਾਂ ਉਹ ਸਾਂਝੇ ਕਰਦੇ ਹਾਂ ਕਿ ਆਖਰ ਉਹਨਾਂ ਦਾ ਕੀ ਕਹਿਣਾ ਇਸ ਵਿਸ਼ੇ ਬਾਰੇ। ਸਤਿ ਸ਼੍ਰੀ ਅਕਾਲ ਸੰਜੀਵ ਸ਼ਰਮਾ ਜੀ।
ਸਤਿ ਸ਼੍ਰੀ ਅਕਾਲ ਢੀਂਡਸਾ ਸਾਹਿਬ।
ਸ਼ਰਮਾ ਜੀ, ਜੋ ਆਪਾਂ ਚਾਰ ਵਾਲਾ ਵਿਸ਼ਾ ਲੈ ਕੇ ਆਏ ਹਾਂ, ਉਹ ਕੰਗਨਾ ਰਣੌਤ ਦੇ ਨਾਲ ਰਿਲੇਟਡ ਹੈ ਕਿ ਉਹਨਾਂ ਨੇ ਇੱਕ ਫਿਲਮ ਬਣਾਈ ਹੈ ਐਮਰਜੈਂਸੀ। ਉਹ ਕਿਤੇ ਨਾ ਕਿਤੇ ਪਹਿਲਾਂ ਵਿਵਾਦਾਂ 'ਚ ਘਿਰ ਸੀਗੀ ਤੇ 6 ਤਰੀਕ ਨੂੰ ਰਿਲੀਜ਼ ਹੋਣਾ ਸੀਗਾ। ਕਿਤੇ ਨਾ ਹੁਣ ਸੈਂਸਰ ਬੋਰਡ ਨੇ ਉਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ ਗਈ ਹੈ, ਤਾਂ ਉਹ ਜਲਦੀ ਹੁਣ ਸਿਨੇਮਾ ਘਰ ਦੇ ਵਿੱਚ ਦੇਖਣ ਨੂੰ ਮਿਲੇਗੀ। ਤਾਂ ਤੁਹਾਨੂੰ ਕੀ ਲੱਗਦਾ ਕਿ ਜਿਹੜੀ ਇੱਕ ਐਮਰਜੈਂਸੀ ਫਿਲਮ ਬਣਾਈ ਗਈ ਹੈ ਆਪਣੇ ਇੰਦਰਾ ਗਾਂਧੀ ਜੀ ਤੇ, ਤਾਂ ਤੁਹਾਨੂੰ ਕੀ ਲੱਗਦਾ ਕਿ ਉਹ ਲੋਕਾਂ ਨੂੰ ਕਿੰਨਾ ਕੁ ਖਿੱਚ ਪਾਏਗੀ ਜਾਂ ਕਿੰਨਾ ਕੁ ਰਿਐਲਿਟੀ ਦੇ ਨਾਲ ਅਟੈਚ ਹੈ ਇਹ?
ਬਿਲਕੁਲ ਢੀਂਡਸਾ ਸਾਹਿਬ, ਜਿਹੜੀ ਫਿਲਮ ਐਮਰਜੈਂਸੀ ਹੈ ਉਹ ਰਿਲੀਜ਼ ਹੋਣ ਤੋਂ ਬਾਅਦ ਹੀ ਦੇਖੋ ਹੁਣ ਕੀ ਕਿਤੇ ਨਾ ਕਿਤੇ ਵਿਵਾਦਾਂ 'ਚ ਘਿਰ ਗਈ ਸੀ।
ਉਹਦੇ ਵਿੱਚ ਕੀ ਹੈ ਜਾਂ ਕੀ ਉਹਦੇ ਵਿੱਚੋਂ ਨਿਕਲਣਾ ਤਾਂ ਫਿਲਮ ਦੇਖਣ ਤੋਂ ਬਾਅਦ ਲੱਗੂਗਾ ਜੀ।
ਬਿਲਕੁਲ ਜੀ।
ਲੇਕਿਨ ਵਿਵਾਦਾਂ ਚ ਆਈ ਹੈ, ਉਹਦੀ ਜੋ ਸਟੋਰੀ ਜਾਂ ਉਹਦਾ ਕਿਤੇ ਨਾ, ਸੌਰੀ ਸਟੋਰੀ ਕਹਤਾ, ਜਿਹੜਾ ਉਹਦਾ ਕਿਤੇ ਨਾ ਕਿਤੇ ਟ੍ਰੇਲਰ ਰਿਲੀਜ਼ ਹੋਇਆ ਸੀਗਾ ਕੁਛ ਕੁ ਸਕਿੰਟ ਦਾ, ਜਾਂ ਕਿਤੇ ਨਾ ਕਿਤੇ ਲੋਕਾਂ ਨੇ ਉਹ ਟ੍ਰੇਲਰ ਦੇਖ ਕੇ ਜਿਹੜੀ ਕਿਆਸਰਾਈਆਂ ਲਾਈਆਂ ਸੀ ਫਿਲਮ ਦੇ ਵਿੱਚ ਕੀ ਹੋ ਸਕਦਾ, ਕਿਉਂਕਿ ਇਹ ਫਿਲਮ ਇੰਦਰਾ ਗਾਂਧੀ ਤੇ ਕਿਤੇ ਨਾ ਕਿਤੇ ਸੰਬੰਧਿਤ ਹੈ, ਉਹਨਾਂ ਦੀ ਕਹਾਣੀ ਤੇ ਕਿਤੇ ਨਾ ਕਿਤੇ ਇਸ ਫਿਲਮ ਨੂੰ ਬਣਾਇਆ ਗਿਆ।
ਜੀ ਜੀ
ਲੇਕਿਨ ਉਸ ਫਿਲਮ ਦੇ ਵਿੱਚ ਕਿਆ ਹੈ ਉਹ ਆਉਣ ਵਾਲੇ ਟਾਈਮ 'ਚ ਪਤਾ ਲੱਗੂਗਾ। ਮੈਂ ਗੱਲ ਇਹ ਕਹਿਣਾ ਚਾਹੁੰਦਾ ਵੀ ਜਦੋਂ ਵਿਰੋਧ ਸੀ ਉਹਦਾ, ਵਿਰੋਧ ਹੋਣ ਤੋਂ ਬਾਅਦ ਉਹਦੇ ਵਿੱਚੋਂ ਕਿਹੜਾ ਸੀਨ ਕੱਟਿਆ ਗਿਆ ਜਾਂ ਕਿਹੜਾ ਸੀਨ ਦਾ ਸੀ ਜਿਹਦੇ ਨਾਲ ਖਤਰਾ ਪੈ ਕੋਈ ਭੜਕਾਊ ਉਹਦੇ ਵਿੱਚੋਂ ਕੋਈ ਆਉਂਦਾ ਨਿਕਲ ਕੇ ਕੁਛ ਆਉਂਦਾ ਵੀ ਕੋਈ ਭੜਕਾਊ ਹੋਇਆ ਜਾਂ ਲੋਕਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਲੋਕਾਂ ਨੂੰ ਗਲਤ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਾਂ ਰਾਜਨੀਤੀ ਤੌਰ ਤੇ ਕਿਤੇ ਨਾ ਕਿਤੇ ਇਹਨਾਂ ਲੋਕਾਂ ਨੇ ਆਪਣਾ ਫਾਇਦਾ ਲੈਣ ਦੀ ਕੋਸ਼ਿਸ਼ ਕੀਤੀ ਗਈ ਹੈ, ਇਹ ਆਉਣ ਵਾਲੇ ਟਾਈਮ 'ਚ ਪਤਾ ਲੱਗੂਗਾ ਜੀ ਫਿਲਮ ਦੇਖਣ ਤੋਂ ਬਾਅਦ।
ਬਿਲਕੁਲ ਬਿਲਕੁਲ। ਸੰਜੀਵ ਜੀ, ਅਗਰ ਆਪਾਂ ਗੱਲਬਾਤ ਕਰੀਏ ਫਿਲਮ ਦੀ ਤਾਂ ਐਮਰਜੈਂਸੀ ਦੇ ਫਿਲਮ ਦੇ ਵਿੱਚ 3 ਕੱਟ ਲਾਏ ਗਏ ਨੇ ਤੇ 10 ਸੀਨ ਨੇ ਜਿਹੜੇ ਉਹ ਬਦਲਾਅ ਕਰਕੇ ਭੇਜੇ ਗਏ ਨੇ। ਅਗਰ ਆਪਾਂ ਹੁਣ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਤਾਂ ਹੁਣ ਇਹੀ ਕਹਿੰਦੀਆਂ ਨੇ ਕਿ ਅਸੀਂ ਇਹਦੀ ਫਿਲਮ ਚੱਲਣ ਨਹੀਂ ਦੇਵਾਂਗੇ, ਕਿ ਉਹ ਕਿਤੇ ਨਾ ਕਿਤੇ ਕੰਗਨਾ ਰਣੌਤ ਨੇ ਜਿਹੜੇ ਕਿਸਾਨ ਵੀਰ ਨੇ ਉਹਨਾਂ ਨੂੰ ਖਾਲਿਸਤਾਨੀ ਮਾਓਵਾਦੀ ਕਿਹਾ ਸੀਗਾ। ਹੁਣ ਅਗਰ ਆਪਾਂ ਐਸਜੀਪੀਸੀ ਦੀ ਗੱਲ ਕਰਦੇ ਹਾਂ ਤਾਂ ਐਸਜੀਪੀਸੀ ਨੇ ਵੀ ਇਹਦੇ ਵਿੱਚ ਇਤਰਾਜ਼ ਜਤਾਇਆ ਸੀਗਾ ਤੇ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿਤੇ ਨਾ ਕਿਤੇ ਪੰਜਾਬ ਦੀ ਛਵੀ ਜਿਹੜੀ ਉਹ ਖਰਾਬ ਕੀਤੀ ਗਈ ਹੈ ਇਹਦੇ ਵਿੱਚ। ਕਿ ਅਗਰ ਆਪਾਂ ਸੰਤ ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਸਰੇਆਮ ਪ੍ਰੋਮੋ ਦੇ ਵਿੱਚ ਇਹ ਕਿਹਾ ਗਿਆ ਕਿ ਤੁਹਾਨੂੰ ਅਸੀਂ ਵੋਟ ਬੈਂਕ ਦਿਆਂਗੇ, ਤੁਸੀਂ ਸਾਨੂੰ ਖਾਲਿਸਤਾਨ ਦੇ ਦਿਓ। ਤੇ ਐਸਜੀਪੀਸੀ ਨੇ ਵੀ ਇਤਰਾਜ਼ ਜਤਾਇਆ ਸੀਗਾ ਕਿ ਕਦੇ ਸਿੱਧੇ ਤੌਰ ਤੇ ਅਗਰ ਆਪਾਂ ਭਿੰਡਰਾਂ ਵਾਲਿਆਂ ਸੰਤਾਂ ਦੀ ਗੱਲ ਕਰਦੇ ਹਾਂ, ਉਹਨਾਂ ਨੇ ਖਾਲਿਸਤਾਨ ਦੀ ਮੰਗ ਨਹੀਂ ਕੀਤੀ। ਤਾਂ ਅਗਰ ਕੰਗਨਾ ਰਣੌਤ ਦੀ ਗੱਲ ਕਰਦੇ ਹਾਂ ਤਾਂ ਅਗਰ ਕੰਗਨਾ ਰਣੌਤ ਫਿਲਮ ਬਣਾ ਰਹੇ ਸੀਗੇ ਤਾਂ ਕਿਤੇ ਨਾ ਕਿਤੇ ਜੇ ਉਹਨਾਂ ਨੇ ਇੱਕ ਖਾਲਿਸਤਾਨ ਦੀ ਗੱਲ ਕਰੀ ਹੈ, ਸੰਤ ਭਿੰਡਰਾਂ ਵਾਲਿਆਂ ਦਾ ਰੋਲ ਪਾਉਣਾ ਹੀ ਸੀਗਾ, ਤਾਂ ਐਸਜੀਪੀਸੀ ਨਾਲ ਗੱਲ ਕਰਕੇ ਜਾਂ ਸਿੱਖ ਜਥੇਬੰਦੀਆਂ ਨਾਲ ਗੱਲ ਕਰਕੇ ਰਿਐਲਿਟੀ ਕੀ ਸੀਗੀ ਉਹਨੂੰ ਦਰਸਾਉਂਦੇ ਤਾਂ ਸ਼ਾਇਦ ਚੰਗਾ ਨਾ ਹੁੰਦਾ।
ਦੇਖੋ, ਮੈਂ ਉਹੀ ਗੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਜਿਹੜੇ ਸੀਨ ਪਿੱਛੇ ਵਿਵਾਦ ਹੋਇਆ ਜਾਂ ਜਿਹਦਾ ਡਰ ਸੀਗਾ ਜਾਂ ਜਿਹਦਾ ਡਰ ਹੈ ਵੀ ਇਸ ਕਰਕੇ ਮਾਹੌਲ ਜਿਹੜਾ ਵਿਗੜ ਸਕਦਾ ਜਾਂ ਝੂਠ ਦਿਖਾਇਆ ਗਿਆ ਜਾਂ ਉਸ ਨੂੰ ਕੱਟ ਵੱਢ ਕੇ ਦਿਖਾਇਆ ਗਿਆ ਜਾਂ ਉਸ ਨੂੰ ਗਲਤ ਤਰੀਕੇ ਨਾਲ ਦਿਖਾਇਆ ਗਿਆ, ਵੀ ਕਿਆ ਉਹ ਸੀਨ ਕੱਟੇ ਗਏ ਆ ਜਾਂ ਉਹ ਸੀਨਾਂ ਦਾ ਤੋਂ ਗੁਰੇਜ਼ ਕੀਤਾ ਗਿਆ ਜਾਂ ਕੋਈ ਮਤਲਬ ਏਦਾਂ ਦਾ ਸਿਸਟਮ ਕੀਤਾ ਗਿਆ ਵੀ ਲੋਕਾਂ ਦੇ ਵਿੱਚ ਉਸ ਚੀਜ਼ ਨਾ ਆਵੇ, ਇਹ ਸਵਾਲ ਤਾਂ ਇਹ ਪੈਦਾ ਹੁੰਦਾ ਹੈ ਜੀ। ਲੇਕਿਨ ਅਗਰ ਅਸੀਂ ਕਹੀਏ ਵੀ ਇੱਕ ਜਾਂ ਦੋ ਸੀਨ ਜਾਂ ਤਿੰਨ ਸੀਨ ਕੱਟੇ ਗਏ ਆ, ਬਾਕੀ ਉਹ ਫਿਲਮ ਦੇ ਵਿੱਚ ਫਿਰ ਉਹੀ ਚੀਜ਼ ਜਿਹੜੀ ਨਿਕਲ ਕੇ ਸਾਹਮਣੇ ਆਊਗੀ, ਫਿਰ ਇਸ ਚੀਜ਼ ਦਾ ਕੋਈ ਫਾਇਦਾ ਨਹੀਂ ਹੈ ਵੀ ਇੱਕ ਰਿਲੀਜ਼ ਤੇ ਰੋਕ ਲਾ ਦੋ, ਇੱਕ ਅੱਧਾ ਸੀਨ ਕੱਟ ਕੇ ਉਸ ਤੋਂ ਬਾਅਦ ਫਿਰ ਇਸ ਚੀਜ਼ ਜਿਹੜੀ ਰਿਲੀਜ਼ ਨੂੰ, ਇਸ ਚੀਜ਼ ਨੂੰ ਜਾਂ ਰਿਲੀਜ਼ ਦਾ ਜਿਹੜਾ ਟਾਈਮ ਦਿੱਤਾ ਜਾਵੇ, ਇਸ ਨੂੰ ਪਰਮਿਸ਼ਨ ਦਿੱਤੀ ਜਾਵੇ ਜੀ।
ਬਿਲਕੁਲ ਸੰਜੀਵ ਜੀ, ਹਾਲੇ ਤੱਕ ਫਿਲਮ ਰਿਲੀਜ਼ ਨਹੀਂ ਹੋਈ, ਇਹ ਤਾਂ ਲੋਕਾਂ ਦੀਆਂ ਮਤਲਬ ਅੰਦਰ ਫੀਲਿੰਗ ਹੀ ਨੇ ਜਾਂ ਇੱਕ ਜਿਵੇਂ ਤੁਸੀਂ ਗੱਲ ਕਹੀ ਹੈ ਕਿ ਇਹਦਾ ਟ੍ਰੇਲਰ ਦੇਖ ਕੇ ਹੀ ਹਾਲੇ ਲੋਕਾਂ ਨੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਪਰ ਅਗਰ ਆਪਾਂ ਗੱਲਬਾਤ ਕਰਦੇ ਹਾਂ ਐਮਰਜੈਂਸੀ, ਤਾਂ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਐਮਰਜੈਂਸੀ ਇੰਦਰਾ ਗਾਂਧੀ ਨੇ ਲਗਾਈ ਸੀ ਤਾਂ ਕਿਤੇ ਨਾ ਕਿਤੇ ਜਿਹੜੇ ਪਾਰਟੀ ਵਿਰੋਧੀ ਧਿਰ ਦੇ ਪਾਰਟੀ ਦੇ ਨੇਤਾ ਸੀਗੇ, ਉਹਨਾਂ ਨੂੰ ਕਿਤੇ ਨਾ ਕਿਤੇ ਜੇਲ੍ਹ 'ਚ ਰੱਖਿਆ ਗਿਆ ਸੀ। ਤਾਂ ਤੁਹਾਨੂੰ ਲੱਗਦਾ ਕਿ ਇਸ ਤੋਂ ਇਲਾਵਾ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ, ਹੋਰ ਪਾਰਟੀਆਂ ਦੇ ਨੇਤਾ ਲਾ ਲਓ, ਉਹ ਕਿਤੇ ਨਾ ਕਿਤੇ ਤੇ ਇਤਰਾਜ਼ ਜਤਾਉਣਗੇ?
ਦੇਖੋ, ਜਿਹੜੀ ਕੰਗਨਾ ਰਣੌਤ ਹੈ ਜਾਂ ਮੌਕੇ ਦੀ ਸਰਕਾਰ ਹੈ, ਉਹ ਵਿਰੋਧੀ ਉਹੀ ਵਿਰੋਧੀ ਹੈ ਜੀ, ਉਹੀ ਇੰਦਰਾ ਗਾਂਧੀ ਦੀ ਛਵੀ ਨੂੰ ਦਿਖਾਉਣਾ ਚਾਹੁੰਦੇ ਆ ਜੀ, ਉਹੀ ਉਸ ਚੀਜ਼ ਨੂੰ ਦਿਖਾਉਣਾ ਚਾਹੁੰਦੇ ਆ ਜੀ। ਇਸੇ ਕਰਕੇ ਮੈਂ ਕਹਿ ਰਿਹਾ ਵੀ ਫਿਲਮ ਦੇਖਣ ਤੋਂ ਬਾਅਦ ਵੀ ਅਸੀਂ ਕਲੀਅਰ ਕਰ ਸਕਦੇ ਹਾਂ ਵੀ ਉਹ ਸੀਨ ਦੇ ਫਿਲਮ ਦੇ ਵਿੱਚ ਬੀਜੇਪੀ, ਖਾਸ ਕਰਕੇ ਅਸੀਂ ਬੀਜੇਪੀ ਦੇ ਕਹੂੰਗਾ ਕਿਉਂਕਿ ਬੀਜੇਪੀ ਦੇ ਨਾਲ ਜਿਹੜੀ ਕਿਤੇ ਨਾ ਕਿਤੇ ਕੰਗਨਾ ਰਣੌਤ ਰਿਲੇਟਡ ਹੈ, ਮੈਂਬਰ ਪਾਰਲੀਮੈਂਟ ਹੈ, ਐਦਾਂ ਦੀ ਫਿਲਮ ਬਣਾਉਣੀ ਜਾਂ ਕਿੱਦਾਂ ਦੀ ਛਵੀ ਕਿਸੇ ਪ੍ਰਧਾਨ ਮੰਤਰੀ ਦੀ ਦਿਖਾਉਣੀ ਜੋ ਪ੍ਰਧਾਨ ਮੰਤਰੀ ਨਹੀਂ ਹੈਗਾ, ਇਸ ਦੁਨੀਆ 'ਚ ਵੀ ਨਹੀਂ ਹੈਗਾ, ਸੀਟ ਤੇ ਵੀ ਨਹੀਂ ਹੈਗਾ, ਉਹ ਦੇਖਣ ਤੋਂ ਬਾਅਦ ਹੀ ਪਤਾ ਚੱਲੂਗਾ। ਲੇਕਿਨ ਵਾਦ ਵਿਵਾਦ ਦੀ ਜੇ ਆਪਾਂ ਗੱਲ ਕਰੀਏ ਵੀ ਇੱਕ ਦੋ ਸੀਨ ਕੱਟੇ ਤੇ ਉਹ ਫਿਲਮ ਨੂੰ ਪਰਮਿਸ਼ਨ ਦੇ ਦੇਣੀ, ਬਾਕੀ ਫਿਲਮ ਦੇ ਵਿੱਚ ਫਿਰ ਉਹੀ ਕੁਝ ਹੋਊਗਾ ਵੀ ਜਿਸ ਚੀਜ਼ ਦਾ ਡਰ ਹੈ ਸਾਨੂੰ ਵੀ ਮਾਹੌਲ ਨਾ ਵਿਗੜੇ, ਫਿਰ ਤਾਂ ਸਾਨੂੰ ਲੱਗਦਾ ਇਹੀ ਹੈ ਵੀ ਜਿਹੜਾ ਸੈਂਸਰ ਬੋਰਡ ਹੈ ਜਾਂ ਕਿਤੇ ਨਾ ਕਿਤੇ ਇਹ ਲੋਕ ਹੈ, ਇਹ ਸਭ ਰਲ ਮਿਲ ਕੇ ਚੱਲਦੇ ਆ ਜੀ ਕਿ ਸਿਰਫ ਲੋਕਾਂ ਦਾ ਮੂਰਖ ਬਣਾਇਆ ਜਾ ਰਿਹਾ ਜੀ ਵੀ ਮਾਹੌਲ ਖਰਾਬ ਨਾ ਜੀ ਹੋਵੇ, ਵੀ ਮਤਲਬ ਧਰਨੇ ਨਾ ਲੱਗਣ, ਫਿਲਮ ਰਿਲੀਜ਼ ਹੋਣ ਦਿੱਤੀ ਜਾਵੇ ਜੀ।
ਬਿਲਕੁਲ ਸੰਜੀਵ ਜੀ, ਅਗਰ ਆਪਾਂ ਗੱਲ ਕਰਦੇ ਹਾਂ CBFC, ਮਤਲਬ Centre Board of Film Certificate, ਉਹਨਾਂ ਨੇ ਤਾਂ ਹਰੀ ਝੰਡੀ ਦੇ ਦਿੱਤੀ ਗਈ ਹੈ, ਪਰ ਕਿਤੇ ਨਾ ਕਿਤੇ ਕੁਝ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਅਗਰ ਇਹ ਫਿਲਮ ਰਿਲੀਜ਼ ਹੋ ਜਾਂਦੀ ਹੈ ਤਾਂ ਇੰਡੀਆ ਦਾ ਥੋੜ੍ਹਾ ਕਿਤੇ ਨਾ ਕਿਤੇ ਮਾਹੌਲ ਖਰਾਬ ਹੋ ਸਕਦਾ ਹੈ। ਅਤੇ ਨਾਲ ਨਾਲ ਜਿਵੇਂ ਤੁਸੀਂ ਗੱਲ ਕਹੀ ਹੈ ਕਿ ਉਹ ਭਾਰਤੀ ਜਨਤਾ ਨਾਲ ਪਾਰਟੀ ਨਾਲ ਬਿਲੋਂਗ ਕਰਦੇ ਨੇ, ਉੱਥੋਂ MP ਵੀ ਬਣੇ ਨੇ ਉਹਨਾਂ ਤੋਂ ਪਾਰਟੀ ਵੱਲੋਂ, ਤਾਂ ਇੰਦਰਾ ਗਾਂਧੀ ਦੇ ਇਕੱਲੀ ਐਮਰਜੈਂਸੀ ਤੋਂ ਇਲਾਵਾ ਉਹਨਾਂ ਦਾ ਅਗਰ ਕਿਰਦਾਰ ਦੇਖਿਆ ਜਾਵੇ ਤਾਂ ਉਹਨਾਂ ਨੇ ਹਿੰਦੁਸਤਾਨ ਲਈ ਬਹੁਤ ਕੁਛ ਕੀਤਾ। ਤਾਂ ਸਭ ਤੋਂ ਅਗਰ ਇਮਾਨਦਾਰ PM ਤੌਰ 'ਤੇ ਦੇਖਿਆ ਜਾਵੇ ਤਾਂ ਮੈਨੂੰ ਲੱਗਦਾ ਇੰਦਰਾ ਗਾਂਧੀ ਤੋਂ ਉੱਤੇ ਕੋਈ ਇੰਡੀਆ ਦੇ ਵਿੱਚ ਹਾਲ ਤੱਕ ਕੋਈ PM ਨਹੀਂ ਬਣ ਪਾਇਆ। ਹਾਂ, ਇੱਕ ਦੋ ਗਲਤੀਆਂ ਜ਼ਿੰਦਗੀ 'ਚ ਉਹਨਾਂ ਤੋਂ ਹੋਈਆਂ ਨੇ, ਜਿਵੇਂ ਇੱਕ ਐਮਰਜੈਂਸੀ ਦੀ ਗੱਲ ਕਰੀ ਜਾਵੇ ਜਾਂ ਆਪਣੇ ਬਲੂ ਸਟਾਰ ਹੋ ਗਿਆ, ਇਹ ਥੋੜ੍ਹਾ ਜਿਹਾ ਉਹਨਾਂ ਦੀ ਇਮੇਜ ਹੈ ਜਿਹੜੀ ਖਰਾਬ ਕਰਦੇ ਨੇ। ਪਰ ਦੋ ਚਾਰ ਚੀਜ਼ਾਂ ਨੂੰ ਛੱਡ ਕੇ ਅਗਰ ਆਲ ਓਵਰ ਉਹਨਾਂ ਦੀ ਲਾਈਫ ਤੇ ਹਿਸਟਰੀ 'ਤੇ ਗੱਲ ਝਾਕ ਮਾਰੀਏ ਤਾਂ ਮੈਨੂੰ ਲੱਗਦਾ ਉਹਨਾਂ ਨੇ ਬਹੁਤ ਕੁਛ ਇੰਡੀਆ ਨੂੰ ਦੇਣ ਦਿੱਤੀ ਹੈ।
ਦੇਖੋ ਢੀਂਡਸਾ ਸਾਹਿਬ, ਜੇ ਇੰਦਰਾ ਗਾਂਧੀ ਦੀ ਗੱਲ ਕਰੀਏ ਆਪਾਂ, ਦੇਖੋ ਸਾਰੇ ਲੋਕ ਤਾਂ ਕਦੇ ਕਿਸੇ ਦੇ ਖੁਸ਼ ਨਹੀਂ ਜੀ ਹੁੰਦੇ, ਸਾਰੀ ਦੁਨੀਆ ਪਬਲਿਕ ਹੈ। ਜੇ ਹਿੰਦੁਸਤਾਨ ਦੀ ਗੱਲ ਕਰੀਏ ਆਪਾਂ ਤਾਂ ਨਹੀਂ ਖੁਸ਼ ਹੁੰਦੀ, ਕੋਈ ਕਿਸੇ ਨੂੰ ਚੰਗਾ ਕਹਿੰਦਾ, ਕੋਈ ਕਿਸੇ ਨੂੰ ਮਾੜਾ ਕਹਿੰਦਾ। ਕਈ ਲੋਕ ਕਹਿ ਰਹੇ ਇੰਦਰਾ ਗਾਂਧੀ ਦੇ ਟਾਈਮ 'ਚ ਬਹੁਤ ਜ਼ੁਲਮ ਹੋਏ ਆ, ਬਹੁਤ ਗਲਤ ਕੰਮ ਹੋਏ ਆ। ਕਈ ਲੋਕ ਕਹਿੰਦੇ ਵੀ ਇੰਦਰਾ ਗਾਂਧੀ ਦਾ ਟਾਈਮ ਠੀਕ ਸੀਗਾ। ਦੇਖੋ, ਅਸੀਂ ਤਾਂ ਨਹੀਂ ਟਾਈਮ ਦੇਖਿਆ, ਸਾਡਾ ਬਚਪਨ ਸੀ, ਸਾਨੂੰ ਤਾਂ ਇਸ ਚੀਜ਼ਾਂ ਦਾ ਬਾਅਦ 'ਚ ਪਤਾ ਚੱਲਿਆ ਵੀ ਹਾਂ ਇਹ ਕੁਝ ਹੁੰਦਾ ਸੀ, ਇਸ ਤਾਂ ਗੱਲਾਂ ਕਹੀਆਂ ਕਹੀਆਂ ਸੁਣੀਆਂ ਸੁਣਾਈਆਂ ਜੀ।
ਲੇਕਿਨ ਜਿਨ੍ਹਾਂ ਲੋਕਾਂ ਨੇ ਉਹ ਟਾਈਮ ਦੇਖਿਆ ਤਾਂ ਉਹ ਲੋਕਾਂ ਨੂੰ ਜ਼ਰੂਰ ਪਤਾ ਹੋਊਗਾ ਵੀ ਕੀ ਹੁੰਦਾ ਸੀ। ਲੇਕਿਨ ਇੰਨਾ ਕੁ ਜ਼ਰੂਰ ਪਤਾ ਵੀ ਜਿਹੜਾ ਮਹਿੰਗਾਈ ਦੇ ਮਾਮਲੇ 'ਚ ਜਾਂ ਉਹ ਗਰੀਬ ਤਬਕੇ ਦੇ ਮਾਮਲੇ ਦੇ ਵਿੱਚ ਲੋਕਾਂ ਦਾ ਉਸ ਪਾਰਟੀ ਵੱਲੋਂ ਜਾਂ ਇੰਦਰਾ ਗਾਂਧੀ ਵੱਲੋਂ ਫਾਇਦਾ ਬਹੁਤ ਕੀਤਾ ਗਿਆ ਜੀ।
ਬਿਲਕੁਲ, ਦੇਖੋ ਹੁਣ ਆਪਾਂ ਗੱਲਬਾਤ ਕਰਦੇ ਹਾਂ, ਇੰਦਰਾ ਗਾਂਧੀ ਤੋਂ ਬਾਅਦ ਨਰਸਿਮਹਾ ਰਾਓ ਵੀ ਮੁੱਖ ਮੰਤਰੀ ਬਣੇ, ਵੀਪੀ ਸਿੰਘ ਵੀ ਬਣੇ, ਉਸ ਤੋਂ ਬਾਅਦ ਆਪਾਂ ਅਟਲ ਬਿਹਾਰੀ ਵਾਜਪਾਈ ਵੀ ਰਹਿ ਚੁੱਕੇ ਨੇ ਪੀਐਮ, ਹੁਣ ਨਰਿੰਦਰ ਮੋਦੀ ਵੀ ਨੇ, ਮਨਮੋਹਨ ਸਿੰਘ ਵੀ ਰਹਿ ਚੁੱਕੇ ਨੇ, ਤਾਂ ਰਾਜੀਵ ਗਾਂਧੀ ਵੀ ਇਸ ਪੋਸਟ 'ਤੇ ਰਹਿ ਚੁੱਕੇ ਨੇ ਪੀਐਮ ਦੇ। ਤਾਂ ਆਪਾਂ ਅਗਰ ਉਤੋਂ ਤੋਂ ਹੁਣ ਤੱਕ ਦੇਖਦੇ ਹਾਂ ਤਾਂ ਉਦੋਂ ਭਾਈਚਾਰੇ 'ਚ ਕਿੰਨਾ ਕੁ ਫਰਕ ਸੀਗਾ ਤੇ ਹੁਣ ਭਾਈਚਾਰਾ ਇੰਡੀਆ ਦਾ ਕਿੰਨਾ ਕੁ ਕਾਇਮ ਹੈ?
ਬਿਲਕੁਲ ਬਿਲਕੁਲ, ਦੇਖੋ ਮਾਹੌਲ ਜਿਹੜਾ ਕਿਤੇ ਨਾ ਕਿਤੇ ਹੁਣ ਤੱਕ ਜੇ ਦੇਖਿਆ ਜਾਵੇ, ਮੈਂ ਕੱਲ੍ਹ ਵੀ ਗੱਲ ਕੀਤੀ ਸੀ, ਦੇਖੋ ਜ਼ਿਆਦਾ ਸਰਕਾਰਾਂ ਆਈਆਂ, ਜ਼ਿਆਦਾ ਸਰਕਾਰਾਂ ਬੀਜੇਪੀ ਦੀ ਸਰਕਾਰ ਬਣੀ ਹੈ, ਪੰਜ ਵਾਰ ਦੀ ਜਿਹੜੀ ਤੀਜੀ ਟਰਨ ਸਟਾਰਟ ਹੋਈ ਹੈ ਬੀਜੇਪੀ ਦੀ, ਕਿਤੇ ਨਾ ਕਿਤੇ ਮਾਹੌਲ ਖਰਾਬ ਹੋਇਆ। ਮਾਹੌਲ ਖਰਾਬ ਮਤਲਬ ਮਹਿੰਗਾਈ ਇਸ ਸਿਖਰਾਂ ਤੇ ਚੱਕ ਦਿੱਤੀ, ਗਰੀਬ ਬੰਦੇ ਬਾਰੇ ਨਹੀਂ ਸੋਚਿਆ, ਲੋਕਾਂ ਦੀ ਆਮਦਨ ਬਾਰੇ ਨਹੀਂ ਸੋਚਿਆ। ਜਿਹੜੇ ਪੈਟਰੋਲ ਡੀਜ਼ਲ ਦੀਆਂ ਗੱਲਾਂ, ਜਿਹੜੇ ਗੈਸ ਸਿਲੰਡਰਾਂ ਦੀਆਂ ਗੱਲਾਂ ਬੀਜੇਪੀ ਕਰਦੀ ਹੁੰਦੀ ਸੀ, ਉਹ ਵੀ ਵਿਪਕਸ਼ ਸੀਗਾ। ਦੇਖੋ ਇੰਦਰਾ ਗਾਂਧੀ ਦੇ ਟਾਈਮ 'ਚ ਵੀ ਉਹ ਵੀ ਵਿਪਕਸ਼ ਸੀਗਾ। ਅੱਜ ਕਾਂਗਰਸ ਵਿਪਕਸ਼ ਦੇ ਵਿੱਚ ਹੈ ਜਾਂ ਪਹਿਲਾਂ ਵਿਪਕਸ਼ ਦੇ ਵਿੱਚ ਰਹੀ ਹੈ ਜੀ, ਤਾਂ ਉਹੀ ਕਾਂਗਰਸ ਅਗਰ ਸਵਾਲ ਕਰੇ ਜਾਂ ਉਹ ਕਾਂਗਰਸ ਦੇ ਲੋਕ ਸਵਾਲ ਕਰਨ ਵੀ ਅੱਜ ਤੁਸੀਂ ਪੈਟਰੋਲ ਡੀਜ਼ਲ ਕਿੱਥੇ ਲੈ ਕੇ ਚਲੇ ਗਏ ਹੋ, ਅੱਜ ਤੁਸੀਂ ਗੈਸ ਸਿਲੰਡਰ ਕਿੱਥੇ ਲੈ ਕੇ ਚਲੇ ਗਏ ਹੋ, ਅੱਜ ਤੁਸੀਂ ਮਹਿੰਗਾਈ ਕਿਸ ਸਿਖਰਾਂ ਤੇ ਲੈ ਕੇ ਚਲੇ ਗਏ ਹੋ। ਮਾਹੌਲ ਤਾਂ ਬੀਜੇਪੀ ਦੇ ਟਾਈਮ ਜਾ ਕੇ, ਖਾਸ ਕਰਕੇ ਮੋਦੀ ਸਰਕਾਰ ਦੀ ਬੀਜੇਪੀ ਜਿਹੜੀ ਹੁਣ ਤੀਜੀ ਟਰਨ ਆਈ ਹੈ, ਤਾਂ ਅਸੀਂ ਇੰਨਾ ਮਤਲਬ ਮਹਿੰਗਾਈ ਦੇ ਨਾਲ ਕਦੇ ਨਹੀਂ ਘੁਲੇ ਲੋਕ, ਜਾਂ ਮਹਿੰਗਾਈ ਅਸੀਂ ਇੰਨੇ ਕਦੇ ਨਹੀਂ ਦੇਖੀ ਜਿਹੜੀ ਹੁਣ ਬੀਜੇਪੀ ਟਾਈਮ ਮੋਦੀ ਟਾਈਮ ਦੇ ਦੇਖ ਰਹੇ, ਮੋਦੀ ਟਾਈਮ 'ਚ ਦੇਖ ਰਹੇ ਹਾਂ ਜੀ।
ਬਿਲਕੁਲ, ਦੇਖੋ ਵਕਤ ਦੇ ਨਾਲ ਕਹਿੰਦੇ ਬੰਦੇ ਬਦਲਦੇ ਨੇ, ਵਕਤ ਦੇ ਨਾਲ ਹਾਲਾਤ ਬਦਲਦੇ ਨੇ। ਅਗਰ ਆਪਾਂ ਭਾਰਤੀ ਜਨਤਾ ਪਾਰਟੀ ਦੀ ਗੱਲ ਕਰਦੇ ਹਾਂ ਜਾਂ ਨਰਿੰਦਰ ਮੋਦੀ ਦੀ ਗੱਲ ਕਰਦੇ ਹਾਂ, ਤੀਜੀ ਵਾਰ ਉਹ ਕਿਤੇ ਨਾ ਕਿਤੇ ਪੀਐਮ ਬਣੇ ਨੇ, ਤਾਂ ਮਹਿੰਗਾਈ ਤੁਹਾਨੂੰ ਪਤਾ ਹੀ ਹੈ ਕਿ ਕਿੱਥੇ ਸਿਖਰਾਂ 'ਤੇ ਪਹੁੰਚ ਚੁੱਕੀ ਹੈ। ਜਿਹੜਾ ਸਿਲੰਡਰ 450 ਸੀਗਾ, ਅੱਜ ਉਹ 900, 950, 1000 ਦੇ ਰਾਊਂਡ ਅਬਾਊਟ ਵਿੱਚ ਹੈ। ਅਗਰ ਆਪਾਂ ਗੱਲਬਾਤ ਪੈਟਰੋਲ ਦੀ ਕਰੀਏ, 63 ਰੁਪਏ ਤੋਂ ਅੱਜ ਉਹ 100 ਰੁਪਏ ਦੇ ਕਰੀਬ ਆ ਗਿਆ। ਜਿਹੜਾ ਆਪਾਂ ਨੂੰ ਤੇਲ ਸਬਜ਼ੀ ਦੀ ਗੱਲਬਾਤ ਕਰਦੇ ਹਾਂ ਤਾਂ ਜਿਹੜਾ ਆਪਾਂ ਨੂੰ ਤੇਲ 70 ਰੁਪਈਏ ਮਿਲਦਾ ਸੀਗਾ, ਜਾਂ ਆਪਾਂ ਖਾਣ ਵਾਲੀ ਦੀ ਗੱਲ ਕਰਦੇ ਹਾਂ ਤੇਲ ਦੀ, ਰਿਫਾਈਨਡ ਦੀ ਗੱਲ ਕਰ ਲੈਂਦੇ ਹਾਂ, ਤਾਂ ਉਹ 70 80 ਤੋਂ ਅੱਜ ਉਹ ਸਿੱਧਾ 240 250 ਦੇ ਰਾਊਂਡ ਅਬਾਊਟ ਪਹੁੰਚ ਗਿਆ। ਚੀਨੀ ਜਿਹੜੀ 25 26 ਰੁਪਏ ਦੇਖਣ ਨੂੰ ਮਿਲਦੀ ਸੀ, ਅੱਜ ਉਹ ਸਿੱਧਾ 45 ਰੁਪਏ ਦੇਖਣ ਨੂੰ ਮਿਲਦੀ ਹੈ। ਤਾਂ ਕੀ ਜਿਹੜੀ ਮਹਿੰਗਾਈ ਹੈ ਇਹ ਵਕਤ ਦੇ ਹਿਸਾਬ ਨਾਲ ਵਧੀ ਹੈ ਜਾਂ ਕਿਤੇ ਨਾ ਕਿਤੇ ਜਿਹੜੀ ਸਰਕਾਰ ਹੈ ਉਹਨਾਂ ਨੇ ਜਿਹੜਾ ਇੰਡੀਆ ਦਾ ਖਜ਼ਾਨਾ ਹੈ ਉਹਨੂੰ ਭਰਨ ਦੇ ਲਈ ਜਾਂ ਜਿਹੜੇ ਡਿਪਾਰਟਮੈਂਟ ਲੋਸ ਜਾ ਰਹੇ ਸੀਗੇ ਉਹਨਾਂ ਨੂੰ ਜਿਹੜੇ ਇੰਡੀਆ ਦੀ ਪਟੜੀ 'ਤੇ ਉਤਰ ਗਿਆ ਸੀਗਾ ਇੰਡੀਆ, ਉਹਨੂੰ ਬਰਕਰਾਰ ਉੱਤੇ ਰੱਖਣ ਲਈ ਇਹਨਾਂ ਨੇ ਮਹਿੰਗਾਈ ਨੂੰ ਜ਼ਿਆਦਾ ਮਤਲਬ ਵਧਾਇਆ?
ਦੇਖੋ, ਸਰਕਾਰ ਉਹ ਹੁੰਦੀ ਹੈ ਢੀਂਡਸਾ ਸਾਹਿਬ ਜਿਹੜੀਆਂ ਮਹਿੰਗਾਈ ਦੇ ਨਾਲ ਨਾਲ ਕਿਤੇ ਨਾ ਕਿਤੇ ਲੋਕਾਂ ਦੀ ਆਮਦਨ ਦਾ ਵੀ ਧਿਆਨ ਰੱਖਣ।
ਜੀ।
ਜੇ ਤੁਸੀਂ ਆਮਦਨ ਦਾ ਧਿਆਨ ਨਹੀਂ ਰੱਖ ਸਕਦੇ ਤਾਂ ਮਹਿੰਗਾਈ ਨਾ ਉੱਤੇ ਜਾਣ ਦਿਓ। ਠੀਕ ਹੈ, ਸਮੇਂ ਦੇ ਹਿਸਾਬ ਨਾਲ ਮਹਿੰਗਾਈ ਹੁੰਦੀ ਹੈ ਤੇ ਹੋਣੀ ਵੀ ਚਾਹੀਦੀ ਹੈ, ਲੇਕਿਨ ਕਿਤੇ ਨਾ ਕਿਤੇ ਕੰਟਰੋਲ ਹੁੰਦਾ ਹੈ ਜੀ। ਕਿਤੇ ਨਾ ਕਿਤੇ ਲੋਕਾਂ ਦੀ ਜੇਬਾਂ ਵੱਲ ਦੇਖਿਆ ਜਾਂਦਾ। ਇੱਕ ਪਾਸੇ ਤੁਸੀਂ ਮਹਿੰਗਾਈ ਵਧਾਉਣੀ ਪੈਗੀ ਤੁਹਾਨੂੰ, ਦੂਜੇ ਪਾਸੇ ਕਿਤੇ ਨਾ ਕਿਤੇ ਆਮਦਨ ਚੱਕੋ, ਫਿਰ ਮਹਿੰਗਾਈ ਦਾ ਜਿਹੜਾ ਕਿਤੇ ਨਾ ਕਿਤੇ ਦਰਦ ਨਹੀਂ ਹੁੰਦਾ। ਆਮਦਨ ਬਾਰੇ ਨਾ ਸੈਂਟਰ ਸਰਕਾਰ ਸੋਚਦੀ ਹੈ, ਨਾ ਕੋਈ ਸੂਬਾ ਸਰਕਾਰ ਸੋਚਦੀ ਹੈ। ਮਹਿੰਗਾਈ ਬਾਰੇ ਹਰੇਕ ਸਰਕਾਰ ਜਿਹੜਾ ਆਪਣਾ ਕਿਤੇ ਨਾ ਕਿਤੇ ਐਲਾਨ ਕਰ ਦਿੰਦੀ ਹੈ, ਚਾਹੇ ਉਹ ਸੂਬਾ ਸਰਕਾਰ ਹੋਵੇ ਚਾਹੇ ਉਹ ਸੈਂਟਰ ਸਰਕਾਰ ਹੋਵੇ ਜੀ।
ਬਿਲਕੁਲ ਸੰਜੀਵ ਜੀ, ਪਟਿਆਲਾ ਤੋਂ ਆਪਾਂ ਨੂੰ ਰਜੇਸ਼ ਕੁਮਾਰ ਨੇ ਮੈਸੇਜ ਕਰਿਆ ਹੈ। ਉਹ ਕਹਿੰਦੇ ਨੇ ਜੀ ਸੈਂਟਰ ਸਰਕਾਰ ਦੇ ਉੱਤੇ ਬਹੁਤ ਹੀ ਜ਼ਿਆਦਾ ਜ਼ਿੰਮੇਵਾਰੀਆਂ ਨੇ, ਸਟੇਟਾਂ ਨੂੰ ਵੀ ਨਾਲ ਲੈ ਕੇ ਚੱਲਣਾ ਪੈਂਦਾ ਹੈ ਅਤੇ ਨਾਲ ਸੈਂਟਰ ਦੇ ਜਿਹੜੇ ਮੁਲਾਜ਼ਮ ਨੇ ਤਾਂ ਅਗਰ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਤਨਖਾਹ ਦੇਣੀ, ਪੈਨਸ਼ਨ ਦੇਣੀ, ਇਹ ਵੀ ਜ਼ਿੰਮੇਵਾਰੀ ਸੈਂਟਰ ਸਰਕਾਰ ਦੀ ਬਣਦੀ ਹੈ। ਅਗਰ ਆਪਾਂ ਸੈਂਟਰ ਸਰਕਾਰ ਦੇ ਮਹਿਕਮੇ ਦੀ ਗੱਲ ਕਰੀਏ ਤਾਂ ਆਰਮੀ ਤੋਂ ਲਾ ਕੇ ਤਿੰਨ ਫੋਰਸਾਂ ਨੇ ਜਿਹੜੀਆਂ ਉਹ ਸੈਂਟਰ ਸਰਕਾਰ ਦੇ ਅੰਡਰ ਚੱਲਦੀਆਂ ਨੇ, ਅਤੇ ਨਾਲ ਹੀ ਅਗਰ ਆਪਾਂ ਕੁਝ ਡਿਪਾਰਟਮੈਂਟ ਐਸੇ ਨੇ ਤਾਂ ਜਿਹੜੇ ਸੈਂਟਰ ਸਰਕਾਰ ਚੱਲਦੇ ਨੇ, ਜਾਂ MP ਦੀ ਗੱਲ ਕਰਦੇ ਹਾਂ, ਉਹਨਾਂ ਨੂੰ 5 ਕਰੋੜ ਰੁਪਈਆ ਦੇਣਾ ਸਾਲ ਦੇ ਵਿੱਚ, ਉਹ ਵੀ ਸੈਂਟਰ ਸਰਕਾਰ ਹੀ ਕਰਦੀ ਹੈ। ਤਾਂ ਸੈਂਟਰ ਸਰਕਾਰ ਦੇ ਉੱਤੇ ਕਹਿੰਦੇ ਨੇ, ਜੋ ਕਹਿਣ ਦਾ ਭਾਵ ਇਹ ਹੈ ਕਿ ਉਹਦੇ ਉੱਤੇ ਬਹੁਤ ਜ਼ਿੰਮੇਵਾਰੀਆਂ ਨੇ ਸਰਕਾਰ ਸੈਂਟਰ। ਤੁਹਾਨੂੰ ਪਤਾ ਹੀ ਹੈ, ਅਗਰ ਸੈਂਟਰ ਦੇ ਮਹਿਕਮੇ 'ਚ ਤੁਸੀਂ ਕੰਮ ਕਰਦੇ ਹੋ ਤਾਂ ਲੱਖ 1.5 ਲੱਖ ਤੋਂ ਘੱਟ ਤਾਂ ਤੁਹਾਡੀ ਕਿਤੇ ਸੈਲਰੀ ਹੋਣੀ, ਤਾਂ ਅਗਰ ਰਿਟਾਇਰਮੈਂਟ ਵੀ ਹੁੰਦੀ ਹੈ ਤਾਂ 70-80 ਹਜ਼ਾਰ ਰੁਪਈਆ ਤੁਹਾਡੀ ਪੈਨਸ਼ਨ ਹੀ ਹੈ। ਤਾਂ ਸਰਕਾਰ ਦੇ ਮੂਹਰੇ ਇੱਕ ਬਹੁਤ ਵੱਡੀ ਚੇਤਾਵਨੀ ਇਹ ਮਤਲਬ ਇਹ ਵੀ ਹੋ ਜਾਂਦੀ ਹੈ ਕਿ ਪੈਨਸ਼ਨ ਵੀ ਨਾਲ ਦੇਣੀ ਹੈ ਅਤੇ ਉਸ ਜਗ੍ਹਾ ਜਿਹੜਾ ਪੋਸਟ ਖਾਲੀ ਹੋਈ ਹੈ ਉਹਨੂੰ ਵੀ ਕਿਤੇ ਨਾ ਕਿਤੇ ਭਰਨਾ ਹੁੰਦਾ। ਅਤੇ ਨਾਲ ਨਾਲ ਇਸ ਤੋਂ ਇਲਾਵਾ ਹਿੰਦੁਸਤਾਨ ਦਾ ਡਿਵੈਲਪ ਹੈ ਜਿਹੜਾ ਆਪਾਂ ਕਰਦੇ ਤਰੱਕੀ ਹੈ, ਉਹ ਵੀ ਕਿਤੇ ਨਾ ਕਿਤੇ ਨਾਲ ਲੈ ਕੇ ਚੱਲਣਾ ਪੈਂਦਾ। ਤਾਂ ਜਿਹੜੀ ਮਹਿੰਗਾਈ ਹੈ ਇਹਨੂੰ ਇਸ ਲਈ ਵੀ ਜ਼ਿਆਦਾ ਮੰਨਿਆ ਜਾ ਸਕਦਾ ਕਿ ਪਾਪੂਲੇਸ਼ਨ ਜ਼ਿਆਦਾ ਹੋਣ ਕਾਰਨ ਜਾਂ ਜਿਹੜੀਆਂ ਸਰਕਾਰੀ ਨੌਕਰੀਆਂ ਨੇ ਉਹਨਾਂ ਦੀਆਂ ਜਿਹੜੀ ਪੈਨਸ਼ਨਾਂ ਨੇ ਉਹ ਇਹਨਾਂ ਦੇ ਸਿਰ 'ਤੇ ਆ ਕੇ ਪੈ ਜਾਂਦੀਆਂ ਨੇ, ਉਹਨੂੰ ਵੀ ਕਿਤੇ ਨਾ ਕਿਤੇ ਦੇਖਦੇ ਹੋਏ ਵੀ ਮਤਲਬ ਜਿਹੜੀ ਮਹਿੰਗਾਈ ਹੈ ਉਹਨੂੰ ਵਧਾਉਣਾ ਪੈਂਦਾ।
ਜਦੋਂ ਢੀਂਡਸਾ ਸਾਹਿਬ ਬੀਜੇਪੀ ਸਰਕਾਰ ਲਾ ਲਓ, ਬੀਜੇਪੀ ਸਰਕਾਰ ਦੀ ਗੱਲ ਕਰਦੇ ਜਦੋਂ ਇਹ ਹੋਰ ਦੂਜੇ ਕਾਨੂੰਨਾਂ ਨਾਲ ਛੇੜਛਾੜ ਕਰ ਸਕਦੇ ਆ, ਹੋਰ ਆਮ ਕਾਨੂੰਨ ਲਿਆ ਕੇ ਲੋਕਾਂ ਦੇ ਜਨਤਾ ਤੇ ਭਾਰੂ ਪਾ ਸਕਦੇ ਆ, ਤਾਂ ਕਿ ਜਿਹੜਾ ਇਹ ਸਰਕਾਰ ਦੇ ਉੱਤੇ ਨਜਾਇਜ਼ ਵਜਨ ਆ, ਨਜਾਇਜ਼ ਇੰਨੀਆਂ ਇੰਨੀਆਂ ਸੈਲਰੀਆਂ, ਇੰਨੀਆਂ ਇੰਨੀਆਂ ਫੈਸਿਲਿਟੀ, ਹਰੇਕ ਫੈਸਿਲਿਟੀ ਜਾਂ ਪੈਨਸ਼ਨਾਂ, ਕਿਤੇ ਨਾ ਕਿਤੇ ਉਹਨਾਂ ਦਾ ਇੱਕ ਪ੍ਰੋਟੋਕੋਲ ਇੱਦਾਂ ਦਾ ਹੋਣਾ ਚਾਹੀਦਾ ਵੀ ਜਿਹੜਾ ਸਰਕਾਰ ਤੇ ਵੀ ਵਜਨ ਸਹੀ ਰਹੇ ਤੇ ਅਗਲਾ ਕੰਮ ਕਰਨ ਵਾਲਾ ਵੀ ਠੀਕ ਹੋਵੇ। ਜੇ ਤੁਸੀਂ ਹੁਣ ਸਰਕਾਰੀ ਮੁਲਾਜ਼ਮ ਦੀ ਗੱਲ ਕਰਦੇ ਆ, ਕਿਤੇ ਨਾ ਕਿਤੇ ਚਾਹੇ ਛੋਟੇ ਤੋਂ ਛੋਟਾ ਨੀਚੇ ਤੋਂ ਜੇ ਆਪਾਂ ਸਟਾਰਟ ਕਰੀਏ, ਆਫਿਸ ਬੁਆਏ ਤੋਂ ਲੈ ਕੇ ਇੱਕ ਸਫਾਈ ਕਰਮਚਾਰੀ ਤੋਂ ਲੈ ਕੇ ਕਮ ਸੇ ਕਮ 1000 ਰੁਪਏ ਤੋਂ ਥੱਲੇ ਕਿਸੇ ਦੀ ਵੀ ਮਤਲਬ ਜਿਹੜੀ ਦਿਹਾੜੀ ਨਹੀਂ ਜੀ ਹੁੰਦੀ। ਜੇ ਅਸੀਂ ਉਹੀ ਪ੍ਰਾਈਵੇਟ ਸੈਕਟਰ 'ਚ ਜਾ ਕੇ ਦੇਖਦੇ ਹਾਂ ਤਾਂ 1000 ਰੁਪਏ ਬਹੁਤ ਦੂਰ ਦੀ ਗੱਲ ਹੋ ਜਾਂਦੀ ਹੈ ਪ੍ਰਾਈਵੇਟ ਬੰਦੇ ਵਾਸਤੇ। 1000 ਰੁਪਏ ਦੀ ਦਿਹਾੜੀ ਤੱਕ ਪਹੁੰਚਦਾ ਪਹੁੰਚਦਾ ਬੰਦਾ ਕਿਤੇ ਨਾ ਕਿਤੇ ਦਮ ਤੋੜ ਬੈਠਦਾ ਜੀ, ਜ਼ਿੰਦਗੀ ਵੀ ਬੰਦੇ ਦੀ ਖਤਮ ਹੋ ਜਾਂਦੀ, ਜਦ ਤੱਕ ਵੀ ਬੰਦੇ ਦੀ 1000 ਰੁਪਏ ਦਿਹਾੜੀ ਨਹੀਂ ਜੀ ਹੁੰਦੀ। ਕਹਿਣ ਦਾ ਮਤਲਬ ਇਹ ਕਿ ਸਿਸਟਮ 'ਚ ਸਰਕਾਰ ਅਗਰ ਜੇ ਚੱਲੂਗੀ ਤਾਂ ਸਾਨੂੰ ਨਹੀਂ ਜੀ ਲੱਗਦਾ ਕਿਤੇ ਨਾ ਕਿਤੇ ਨਜਾਇਜ਼ ਵਜਨ ਸਰਕਾਰਾਂ ਤੇ ਹੋਊਗਾ। ਕੁਛ ਵਜਨ ਕਾਨੂੰਨ ਦੇ ਬਿਨਾਂ ਮਤਲਬ ਤੋਂ, ਬਿਨਾਂ ਮਤਲਬ ਤੋਂ ਜਿਹੜੇ ਕਾਨੂੰਨ ਦੇ ਵਿੱਚ ਆ ਕੇ ਸਰਕਾਰਾਂ ਨੇ ਆਪਣੇ ਸਿਰ ਤੇ ਜਿਹੜੇ ਵਜਨ ਬਿਠਾਏ ਹੋਏ ਆ ਜੀ ਸਾਡੇ ਹਿਸਾਬ ਨਾਲ।
ਬਿਲਕੁਲ। ਤੇ ਹੁਣ ਆਪਾਂ ਇਹ ਕੰਗਨਾ ਰਣੌਤ ਦੀ ਗੱਲ ਕਰ ਲੈਂਦੇ ਹਾਂ ਕਿ ਕੰਗਨਾ ਰਣੌਤ ਇੱਕ ਸੀਨੀਅਰ ਐਕਟਰ ਵੀ ਨੇ, ਅੱਛੇ ਐਕਟਰ ਵੀ ਨੇ, ਪਰ ਕਿਤੇ ਨਾ ਕਿਤੇ 4-5 ਸਾਲ ਤੋਂ ਉਹਨਾਂ ਦੀ ਫਿਲਮਾਂ ਨੇ ਜਿਹੜੀਆਂ ਫਲੋਪ ਹੀ ਹੋ ਰਹੀਆਂ ਨੇ, ਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਉਹ ਰਾਜਨੀਤੀ ਦੇ ਵਿੱਚ ਆਉਣ ਦੀ ਸੋਚ ਰਹੇ ਸੀਗੇ, ਤਾਂ ਉਸ ਤੋਂ ਬਾਅਦ ਉਹ ਕਿਤੇ ਨਾ ਕਿਤੇ ਤੁਹਾਨੂੰ ਪਤਾ ਹੀ ਹੈ ਕਿ ਭਾਰਤੀ ਜਨਤਾ ਪਾਰਟੀ ਉਹਨਾਂ ਨੇ ਜੁਆਇਨ ਕੀਤੀ ਹੈ, ਤੇ ਅਗਰ ਮੰਡੀ ਤੋਂ ਉਹ MP ਬਣ ਚੁੱਕੇ ਨੇ, ਤਾਂ ਹੁਣ MP ਬਣਨ ਤੋਂ ਬਾਅਦ ਉਹਨਾਂ ਦੀ ਵੀ ਜ਼ਿੰਮੇਵਾਰੀ ਕੁਝ ਜ਼ਿਆਦਾ ਬਣ ਜਾਂਦੀ ਹੈ ਹਿਮਾਚਲ ਵੱਲੋਂ ਜਾਂ ਮੰਡੀ ਦੇ ਜਿੱਥੋਂ ਵਿਧਾਨ ਸਭਾ ਤੋਂ ਬਣੇ ਨੇ ਉਹ, ਤਾਂ ਕਿ ਉਹਨਾਂ ਨੂੰ ਹੁਣ ਕੀ ਐਸਾ ਕੀ ਸੋਚਣਾ ਚਾਹੀਦਾ ਕਿ ਜਿਹਦੇ ਨਾਲ ਇੱਕ ਜਿਹੜੀ ਪੰਜਾਬ ਦੀ ਲਾ ਜਾਂ ਇੰਡੀਆ ਲਾ ਲਓ, ਇੰਡੀਆ ਦੇ ਵਿੱਚ ਇੱਕ ਭਾਈਚਾਰੇ ਨੂੰ ਕਾਇਮ ਰੱਖਣਾ ਤੇ ਆਪਣੇ ਹਿਮਾਚਲ ਦੇ ਲੋਕਾਂ ਨੂੰ ਵੀ ਜਿਹੜੀਆਂ ਮੁਸ਼ਕਲਾਂ ਨੇ ਉਹ ਲੋਕ ਸੈਂਟਰ ਤੱਕ ਪਹੁੰਚਾਉਣੀਆਂ, ਕਿ ਜਾਂ ਤੁਸੀਂ ਇੱਕ ਪਾਰਟੀ ਦੇ ਵਫਾਦਾਰ ਸਿਪਾਹੀ ਬਣ ਕੇ ਰਹਿਣੇ ਹੋ, ਚਾਹਣਾ ਚਾਹੁੰਦੇ ਹੋ, ਪਾਰਟੀ ਦੇ ਗੁਣ ਗਾਣਾ ਚਾਹੁੰਦੇ ਹੋ, ਪਾਰਟੀ ਦੀ ਚਾਪਲੂਸੀ ਕਰਨਾ ਚਾਹੁੰਦੇ ਹੋ, ਜਾਂ ਲੋਕਾਂ ਦੀ ਜਿਹੜੀਆਂ ਮੁਸ਼ਕਲਾਂ ਨੇ ਉਹ ਸਰਕਾਰਾਂ ਤੱਕ ਪਹੁੰਚਾਉਣਾ, ਤੁਹਾਨੂੰ ਕੀ ਲੱਗਦਾ ਇਹਦੇ ਵਿੱਚ ਉਹਨਾਂ ਨੂੰ ਕੀ ਪੈਟਰਨ ਅਪਣਾਉਣਾ ਚਾਹੀਦਾ?
ਦੇਖੋ ਜੀ, ਕੁਛ ਨਹੀਂ ਕਰਨਾ ਕੰਗਨਾ ਰਣੌਤ ਨੇ ਵੀ। ਅੱਜ ਮੈਂ ਤੁਹਾਨੂੰ ਚੈਨਲ ਤੇ ਦਾਅਵੇ ਨਾਲ ਕਹਿ ਸਕਦਾ ਜੀ, ਕਿਉਂਕਿ ਇਦਾਂ ਦੇ ਲੋਕ ਸਿਰਫ ਇੱਕ ਸੈਲੀਬ੍ਰਿਟੀ ਦੇ ਤੌਰ ਤੇ ਇਹ ਪਾਰਟੀਆਂ ਲੈ ਕੇ ਆਉਂਦੀਆਂ ਵੀ ਇਹਨਾਂ ਨੂੰ ਵੋਟ ਪੈ ਜਾਵੇ ਜੀ। ਸੰਨੀ ਦਿਓਲ ਗੁਰਦਾਸਪੁਰ ਦੇ ਵਿੱਚ ਰਿਹਾ ਜੀ, ਲੋਕਾਂ ਨੂੰ ਲੱਭਿਆ ਕੱਖ ਨਹੀਂ ਜੀ ਬੰਦਾ ਉਹ। ਇਹੀ ਕੰਮ ਕੰਗਨਾ ਰਣੌਤ ਦਾ ਹੋਣਾ, ਇਹੀ ਕੰਮ ਹੋਰ ਸੈਲੀਬ੍ਰਿਟੀਆਂ ਦਾ ਹੁੰਦਾ ਜੀ। ਬਹੁਤ ਘੱਟ ਲੋਕ ਹੁੰਦੇ ਆ ਜਿਹੜੇ ਕਿਤੇ ਨਾ ਕਿਤੇ ਆਪਣੇ ਪ੍ਰੋਫੈਸ਼ਨਲ ਨੂੰ ਛੱਡ ਕੇ ਜਦੋਂ ਰਾਜਨੀਤੀ ਦੇ ਵਿੱਚ ਆ ਜਾਂਦੇ ਆ, ਉਹਤੇ ਧਿਆਨ ਦਿੰਦੇ ਆ। ਸਿਰਫ ਇੱਕ ਜਿੱਤਣ ਤੋਂ ਬਾਅਦ ਇਹਨਾਂ ਦੀ ਤਨਖਾਹ ਲੱਗ ਜਾਂਦੀ ਹੈ, ਇਹਨਾਂ ਨੂੰ ਪਤਾ ਵੀ ਸਾਨੂੰ ਹਰੇਕ ਫੈਸਿਲਿਟੀ 5 ਸਾਲ ਤੱਕ ਮਿਲਣੀ ਹੀ ਮਿਲਣੀ ਆ, ਉਸ ਤੋਂ ਬਾਅਦ ਸਾਨੂੰ ਪੈਨਸ਼ਨ ਮਿਲਣੀ ਆ। ਕਿਤੇ ਨਾ ਕਿਤੇ ਇਹਨਾਂ ਨੂੰ ਆਪਣਾ ਜਿਹੜਾ ਕੰਮ ਜ਼ਰੂਰੀ, ਅਗਰ ਲੋਕਾਂ ਦਾ ਧਿਆਨ ਰੱਖਣਾ ਹੁੰਦਾ ਤਾਂ ਲੋਕਾਂ ਦਾ ਧਿਆਨ ਰੱਖਦੇ ਤਾਂ ਸੰਨੀ ਦਿਓਲ ਨੂੰ ਦੁਬਾਰੇ ਟਿਕਟ ਮਿਲਦੀ ਜਾਂ ਹੋਰ ਸੈਲੀਬ੍ਰਿਟੀ ਨੂੰ ਲੋਕ ਬਾਰ-ਬਾਰ ਲੈਂਦੇ। ਹਾਂ, ਸੈਲੀਬ੍ਰਿਟੀ ਸੀਗੇ ਇੱਕ ਦੋ ਇਦਾਂ ਦੇ ਸੀਗੇ ਜਿਨ੍ਹਾਂ ਨੇ ਕਿਤੇ ਨਾ ਕਿਤੇ ਜਿੱਤ ਕੇ ਲੋਕਾਂ ਦੀ ਸੇਵਾ ਕੀਤੀ ਹੈ ਜਾਂ ਲੋਕਾਂ ਦੀ ਸੇਵਾ ਕਰਦੇ ਆ, ਲੇਕਿਨ ਬਹੁਤ ਘੱਟ ਹੈ ਜੀ। ਸਾਨੂੰ ਨਹੀਂ ਲੱਗਦਾ ਵੀ ਕੰਗਨਾ ਰਣੌਤ ਫਿਲਮਾਂ ਨੂੰ ਇੱਕ ਸਾਈਡ ਤੇ ਛੱਡ ਕੇ ਜਾਂ ਫਿਲਮਾਂ ਦੀ ਕਮਾਈ ਘੱਟ ਦੇਖ ਕੇ ਲੋਕਾਂ ਦਾ ਕਿਤੇ ਨਾ ਕਿਤੇ ਦੁੱਖ ਦਰਦ ਵੰਡੂਗੀ ਜਾਂ ਲੋਕਾਂ ਦੀ ਸਮੱਸਿਆ ਦਾ ਹੱਲ ਕਰਵਾ ਸਕੂਗੀ ਜੀ।
ਬਿਲਕੁਲ, ਤੁਸੀਂ ਨੇ ਦੇਖੋ ਨਾਲ ਸਨੀ ਦਿਓਲ ਦੀ ਵੀ ਗੱਲ ਕਰੀ ਹੈ, ਉਹ ਵੀ ਕਿਤੇ ਨਾ ਕਿਤੇ ਬਹੁਤ ਅੱਛੇ ਐਕਟਰ ਵੀ ਨੇ, ਉਹਨਾਂ ਨੇ ਵੀ ਗੁਰਦਾਸਪੁਰ ਤੋਂ ਇਲੈਕਸ਼ਨ ਲੜੀ, ਜਿੱਤੇ ਵੀ, ਪਰ ਵਕਤ ਆਉਣ 'ਤੇ ਉਹ ਕਹਿੰਦੇ ਕੰਮ ਵੇਲੇ ਤਾਂ ਦਿਖਾਈ ਨਹੀਂ ਦਿੱਤੇ, ਬੰਬੇ ਹੀ ਫਿਲਮਾਂ ਬਣਾਉਂਦੇ ਰਹੇ, ਫਿਲਮ ਬੰਬੇ ਹੀ ਰਹਿੰਦੇ ਰਹੇ। ਉਸ ਤਰ੍ਹਾਂ ਹੁਣ ਆਪਾਂ ਕੰਗਨਾ ਰਣੌਤ ਦੀ ਗੱਲ ਕਰਦੇ ਹਾਂ ਤਾਂ ਉਹ ਆਪਣੇ ਇਲਾਕੇ 'ਚ ਘੱਟ ਦੇਖਣ ਨੂੰ ਮਿਲਣਗੇ ਤੇ ਬੰਬੇ ਜ਼ਿਆਦਾ ਦੇਖਣ ਨੂੰ ਮਿਲਣਗੇ। ਤਾਂ ਉਸ ਤੋਂ ਬਾਅਦ ਅਗਰ ਕੰਗਨਾ ਰਣੌਤ ਦੀ ਗੱਲ ਕਰਦੇ ਹਾਂ, ਕੰਗਨਾ ਰਣੌਤ ਜਿੱਥੋਂ ਹੁਣ ਜਿੱਤੇ ਨੇ ਮੰਡੀ 'ਚੋਂ, ਤੁਹਾਨੂੰ ਕੀ ਲੱਗਦਾ ਕਿ ਉਸ ਤੋਂ ਬਾਅਦ ਜਾਣ ਤੋਂ ਬਾਅਦ ਅਗਰ ਬੰਬੇ ਰਹਿੰਦੇ ਨੇ ਤਾਂ ਪਿੱਛੇ ਕੰਮਕਾਰ ਕੌਣ ਸੰਭਾਲੇਗਾ ਤੇ ਕੌਣ ਲੋਕਾਂ ਦੀਆਂ ਮੁਸ਼ਕਲਾਂ ਸੁਣੇਗਾ?
ਰਿਸ਼ਤੇਦਾਰ ਪਰਿਵਾਰ ਹੁੰਦੇ ਆ ਜੀ, ਕਿਤੇ ਉਦਘਾਟਨ ਕਰਨਾ ਹੈ, ਕਿਤੇ ਨੇੜੇ ਤੇੜੇ ਕਿਤੇ ਜਾਣਾ ਤਾਂ ਕੋਈ ਭੈਣ ਜਾਊਗੀ, ਭਰਾ ਜਾਊਗਾ, ਕੋਈ ਰਿਸ਼ਤੇਦਾਰ ਜਾਊਗਾ ਜੀ। ਇਹੀ ਲੋਕਾਂ ਦਾ ਸਿਸਟਮ ਅਸੀਂ ਦੇਖਦੇ ਹਾਂ।
ਇਸੇ ਕਰਕੇ ਅਸੀਂ ਕਹਿੰਦੇ ਵੀ ਦੇਖੋ, ਸੈਲੀਬ੍ਰਿਟੀ ਦੇ ਪਿੱਛੇ ਨਹੀਂ ਭੱਜਣਾ ਚਾਹੀਦਾ। ਇਹ ਪਾਰਟੀਆਂ ਦਾ ਇੱਕ ਪੇਚ ਹੁੰਦਾ, ਦਾਅ ਪੇਚ ਹੁੰਦਾ ਵੀ ਸੈਲੀਬ੍ਰਿਟੀ ਨੂੰ ਲਿਆਓ, ਕਿਸੇ ਕਲਾਕਾਰ ਨੂੰ ਲਿਆਓ, ਕਿਸੇ ਹੀਰੋ ਨੂੰ ਲਿਆਓ, ਹੀਰੋਇਨ ਨੂੰ ਲਿਆਓ, ਲੋਕ ਵੋਟ ਪਾ ਦੇਣਗੇ, ਸਾਡੀ ਸੀਟ ਕਾਇਮ ਹੋ ਜੂਗੀ। ਲੇਕਿਨ ਲੋਕ ਕਿਤੇ ਨਾ ਕਿਤੇ ਪੈਰ ਕੁਹਾੜਾ ਮਾਰ ਬੈਠਦੇ ਆ। ਆਮ ਨਾਰਮਲੀ ਇੱਕ ਚਿਹਰਾ ਹੋਣਾ ਚਾਹੀਦਾ ਜਿਹੜਾ ਲੋਕਾਂ ਦੇ ਪ੍ਰਤੀ ਲੋਕਾਂ ਦੇ ਕੰਮ ਕਰ ਸਕੇ, ਲੋਕਾਂ ਦੀਆਂ ਸਮੱਸਿਆਵਾਂ ਸੁਣ ਸਕੇ। ਇਹ ਸੈਲੀਬ੍ਰਿਟੀ ਜ਼ਿਆਦਾਤਰ ਅਸੀਂ ਸਿਰਫ ਇਹੀ ਦੇਖਿਆ ਵੀ ਵੋਟ ਲਈ, ਵੋਟ ਲੈਣ ਤੋਂ ਬਾਅਦ ਇਹ ਆਪਣੇ ਜਿਹੜੇ ਪਰਸਨਲ ਆਫਿਸ ਹੁੰਦੇ ਆ ਜਾਂ ਜਿਹੜੇ ਇਹਦੇ ਪ੍ਰੋਫੈਸ਼ਨਲ ਆਪਣੇ ਆਫਿਸ ਹੁੰਦੇ ਆ, ਉਹਨਾਂ ਤੱਕ ਇਹ ਸੰਬੰਧ ਰੱਖਦੇ ਆ। ਬਾਕੀ ਜਿਹੜਾ ਇਹਨਾਂ ਦਾ ਜਾਣ ਪਛਾਣ ਵਾਲੇ ਜਾਂ ਰਿਸ਼ਤੇਦਾਰ ਵਾਲੇ ਜਾਂ ਅੱਗੇ ਰੱਖੇ ਹੋਰ ਜਿਹੜੇ ਇਹਨਾਂ ਦੇ ਨੀਚੇ ਤੇ ਨੀਚੇ ਹੁੰਦੇ ਆ, ਕਿਤੇ ਨਾ ਕਿਤੇ ਉਹੀ ਸਾਨੂੰ ਦੇਖਣ ਨੂੰ ਮਿਲਦੇ ਆ ਨਾ। ਕਈ ਵਾਰ ਤਾਂ ਉਹ ਵੀ ਨਹੀਂ ਦੇਖਣ ਨੂੰ ਜੀ ਮਿਲਦੇ। ਸਿਰਫ ਸਾਨੂੰ ਇੰਨਾ ਹੀ ਪਤਾ ਲੱਗਦਾ ਵੀ ਹਾਂ, 5 ਸਾਲ ਬਾਅਦ ਤੇ ਬੰਦਾ ਇੱਥੇ ਐਮਪੀ ਰਹਿ ਕੇ ਗਿਆ, ਕਰਕੇ ਕੁਛ ਨਹੀਂ ਗਿਆ। ਉੱਥੇ ਦੇ ਲੋਕ ਇਹ ਦੱਸਦੇ ਹੁੰਦੇ ਆ ਜੀ।
ਬਿਲਕੁਲ ਸੰਜੀਵ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਤੇ ਲੋਕਾਂ ਨੂੰ ਜਾਣਕਾਰੀ ਦਿੱਤੀ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਤਾਂ ਦਰਸ਼ਕੋ, ਇਹ ਨੇ ਸਾਡੇ ਆਪਣੇ ਸੰਜੀਵ ਸ਼ਰਮਾ ਜੀ, ਜੋ ਕਿ ਇੱਕ ਸੀਨੀਅਰ ਪੱਤਰਕਾਰ ਵੀ ਨੇ, ਵਧੀਆ ਇਹਨਾਂ ਦੀ ਪਕੜ ਵੀ ਹੈ, ਉਹ ਲੋਕਾਂ ਨਾਲ ਵਿਚਰਦੇ ਵੀ ਨੇ ਤੇ ਆਪਣੀ ਚੰਗੀ ਰਾਏ ਆਪਣੇ ਦਰਸ਼ਕਾਂ ਦੇ ਨਾਲ ਸਾਂਝੇ ਵੀ ਕਰਦੇ ਨੇ। ਤਾਂ ਦਰਸ਼ਕੋ, ਆਪਾਂ ਜਿਹੜਾ ਇੱਕ ਵਿਸ਼ਾ ਲੈ ਕੇ ਆਏ ਸੀਗੇ, ਕੰਗਨਾ ਰਣੌਤ ਦੀ ਫ਼ਿਲਮ 'ਐਮਰਜੈਂਸੀ, ਜੋ ਕਿ ਹੁਣ ਜਲਦੀ ਪਰਦੇ ਦੇ ਵਿੱਚ ਦੇਖਣ ਨੂੰ ਮਿਲੇਗੀ, ਸਿਨੇਮਾ ਘਰ ਦੇ ਵਿੱਚ ਦੇਖਣ ਨੂੰ ਮਿਲੇਗੀ ਤੇ ਲੋਕਾਂ ਦਾ ਦਿਲ ਜਿੱਤ ਪਾਏਗੀ, ਕੀ ਰਿਸਪੌਂਸ ਆਏਗਾ ਇਹ ਤਾਂ ਆਉਣ ਵਾਲਾ ਵਕਤ ਹੀ ਦੱਸ ਸਕਦਾ ਹੈ। ਤੇ ਸਾਡੀ ਤਾਂ ਇਹੀ ਉਮੀਦ ਹੈ ਕਿ ਜੋ ਕੰਗਨਾ ਰਣੌਤ ਨੇ ਫਿਲਮ ਬਣਾਈ ਹੈ ਉਹ ਲੋਕਾਂ ਤੱਕ ਸਹੀ ਪਹੁੰਚੇ, ਸਹੀ ਮੈਸੇਜ ਦੇਵੇ। ਤਾਂ ਹੁਣ ਇਹ ਲੋਕਾਂ ਦਾ ਹੀ ਮਤਲਬ ਰੁਝਾਨ ਇਹਦੇ ਵਿੱਚ ਵਧੇਗਾ ਜਾਂ ਘਟੇਗਾ, ਲੋਕ ਦੇਖਣਗੇ ਜਾਂ ਨਹੀਂ ਦੇਖਣਗੇ, ਹਨਾ, ਆਉਣ ਵਾਲਾ ਸਮਾਂ ਹੀ ਦੱਸ ਸਕਦਾ। ਤੇ ਮੈਨੂੰ ਸੁਰਿੰਦਰ ਸਿੰਘ ਢੀਂਡਸਾ ਨੂੰ ਦਿਓ ਇਜਾਜ਼ਤ।